ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਵੀਡੀਓ 'ਚ ਗੱਲਬਾਤ ਕਰਾਂਗੇ ਕਿ october ਮਹੀਨੇ ਕਿਹੜੇ ਨਵੇਂ ਫੋਨ ਲਾਂਚ ਹੋ ਰਹੇ ਆ। ਪਰ ਇਸ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ Qualcomm Snapdragon eight Gen four ਨਵਾਂ processor ਲਾਂਚ ਕਰਨ ਜਾ ਰਿਹਾ। ਬਹੁਤ ਹੀ ਪਾਵਰਫੁਲ processor ਆ ਤੇ ਆਉਣ ਵਾਲੇ ਜਿਹੜੇ ਫੋਨ ਨੇ, ਮੋਸਟਲੀ ਉਹਨਾਂ ਦੇ ਵਿੱਚ ਇਹ processor ਤੁਹਾਨੂੰ ਵੇਖਣ ਨੂੰ ਮਿਲੇਗਾ। ਫੋਨਾਂ ਦੀ ਪਰਫਾਰਮੈਂਸ ਜਿਹੜੀ ਆ ਬਹੁਤ ਜ਼ਿਆਦਾ ਵੱਧ ਜਾਏਗੀ। ਸਭ ਤੋਂ ਪਹਿਲੇ ਫੋਨ ਦੀ ਗੱਲ ਕਰੀਏ ਤਾਂ Vivo X ਦੋ ਸੌ ਫੋਨ ਜਿਹੜਾ ਆ ਉਹ ਲਾਂਚ ਹੋਣ ਜਾ ਰਿਹਾ। ਸਭ ਤੋਂ ਵੱਡੀ ਗੱਲ ਇਸ ਫੋਨ ਦੀ ਕਿ Vivo ਨੇ ਇਸ ਦੇ ਕੈਮਰੇ ਦੇ ਉੱਤੇ ਬਹੁਤ ਜ਼ਿਆਦਾ ਕੰਮ ਕੀਤਾ ਆ। ਛੇ ਪੁਆਇੰਟ ਤਿੰਨ ਇੰਚ ਦੀ OLED display ਹੋਵੇਗੀ, ਇੱਕ ਸੌ ਵੀਹ ਹਰਟਜ਼ ਰਿਫਰੈਸ਼ ਰੇਟ ਹੋਵੇਗੀ ਤੇ ਜੇ ਕੈਮਰੇ ਦੀ ਗੱਲ ਕਰੀਏ ਤਾਂ ਟ੍ਰਿਪਲ ਕੈਮਰਾ ਆ ਰਿਹਾ ਪੰਜਾਹ ਮੈਗਾਪਿਕਸਲ ਦਾ, ਪੰਜਾਹ ਮੈਗਾਪਿਕਸਲ ਦਾ ਪ੍ਰਾਇਮਰੀ ਕੈਮਰਾ, ਪੰਜਾਹ ਮੈਗਾਪਿਕਸਲ ਦਾ ਅਲਟਰਾ ਵਾਈਡ ਐਂਗਲ ਤੇ ਪੰਜਾਹ ਮੈਗਾਪਿਕਸਲ ਦਾ ਟੈਲੀਫੋਟੋ ਸੈਂਸਰ ਪੋਰਟਰੇਟ ਜਿਹੜਾ ਕੈਮਰਾ ਆ ਉਹ ਵੀ ਇਹਦੇ ਵਿੱਚ ਆ ਰਿਹਾ ਆ। ਛੇ ਹਜ਼ਾਰ M A H ਤੋਂ ਉੱਪਰ battery ਹੋਵੇਗੀ, ਨੱਬੇ ਵਾਟ ਦੀ ਚਾਰਜਿੰਗ ਦੇ ਨਾਲ ਆਵੇਗਾ। Snapdragon eight Gen four processor ਆਵੇਗਾ ਜਾਂ MediaTek Dimensity ਚੁਰਾਨਵੇਂ ਸੌ processor ਦੇ ਨਾਲ ਆਵੇਗਾ। ਦੋਵੇਂ processor ਜਿਹੜੇ ਆ ਬਹੁਤ ਹੀ ਪਾਵਰਫੁਲ processor ਆ। ਕੀਮਤ ਇਹ ਜਿਹੜੀ ਆ ਇਹਦੀ ਸਟਾਰਟਿੰਗ ਵੇਰੀਐਂਟ ਤੋਂ ਲੈ ਕੇ ਅਪਰ ਵੇਰੀਐਂਟ ਤੱਕ ਪਚਵੰਜਾ ਹਜ਼ਾਰ ਤੋਂ ਸੱਤਰ ਹਜ਼ਾਰ ਦੇ ਕਰੀਬ ਕਰੀਬ ਇਹਦੇ ਵਿੱਚ ਵਿੱਚ ਰਹੇਗੀ। ਫੋਨ ਦੀ ਗੱਲ ਕਰੀਏ ਤਾਂ ਉਹ ਫੋਨ ਆ OnePlus ਤੇਰਾਂ। ਇਹ ਫੋਨ ਦੀ ਵੀ ਬਹੁਤ ਜ਼ਿਆਦਾ ਵੇਟ, ਨੈਕਸਟ ਮੰਥ ਜਿਹੜਾ ਇਹ ਫੋਨ ਹੈ ਇਹ ਵੀ ਲਾਂਚ ਹੋ ਜਾਏਗਾ। ਚੌਵੀ G B RAM ਦੇ ਵੇਰੀਐਂਟ ਦੇ ਵਿੱਚ ਵੀ ਇਹ ਫੋਨ ਤੁਹਾਨੂੰ ਦੇਖਣ ਨੂੰ ਮਿਲੇਗਾ। ਜੇਕਰ ਇਹਦੀ ਡਿਸਪਲੇ ਦੀ ਗੱਲ ਕਰੀਏ, ਛੇ ਪੁਆਇੰਟ ਅੱਠ ਦੋ ਇੰਚ ਡਿਸਪਲੇ ਆਏਗੀ, ਟੂ K OLED display ਦੇ ਨਾਲ ਇਹ ਆਵੇਗਾ ਫੋਨ। ਇੱਕ ਸੌ ਵੀਹ ਹਰਟਜ਼ ਇਹਦੀ ਰਿਫਰੈਸ਼ ਰੇਟ ਹੋਵੇਗੀ। Snapdragon eight Gen four ਇਹਦੇ ਵਿੱਚ processor ਹੋਵੇਗਾ, ਪੰਜਾਹ ਮੈਗਾਪਿਕਸਲ ਦੇ ਟ੍ਰਿਪਲ ਕੈਮਰੇ ਹੋਣਗੇ, ਇੱਕ ਸੌ ਵੀਹ ਵਾਟ ਦਾ ਤੁਹਾਨੂੰ ਵਾਇਰਡ ਚਾਰਜਰ ਕੇਬਲ ਮਿਲੇਗਾ ਤੇ ਨਾਲ ਇਹਦੀ battery ਦੀ ਗੱਲ ਕਰੀਏ ਤਾਂ ਇਕਾਹਠ ਸੌ M A H the battery ਹੋਵੇਗੀ। ਜੇਕਰ ਵਾਇਰਲੈਸ ਚਾਰਜਰ ਦੀ ਗੱਲ ਕਰੀਏ ਤਾਂ ਪੰਜਾਹ ਵਾਟ ਤੱਕ ਇਹ ਵਾਇਰਲੈਸ ਚਾਰਜ ਜਿਹੜਾ ਹੈ ਫੋਨ ਹੋ ਜਾਏਗਾ। ਨਾਲ ਦੀ ਨਾਲ ਇਹ ਵੀ ਗੱਲ ਕਰ ਰਹੀ ਹੈ ਕਿ I P sixty nine the rating ਦੇ ਨਾਲ ਇਹ ਫੋਨ ਆਵੇਗਾ। ਪਾਣੀ ਦਾ, ਧੂੜ ਦਾ ਇਹ ਫੋਨ ਦੇ ਉੱਤੇ ਕੋਈ ਅਸਰ ਨਹੀਂ ਹੋਵੇਗਾ। ਔਰ ਮੁੱਕਦੀ ਗੱਲ, ਨਾਲ ਇਹ ਡਿਊਲ ਸਪੀਕਰ ਦੇ ਵਿੱਚ ਆਵੇਗਾ ਤੇ ਰੇਟ ਦੀ ਗੱਲ ਕਰ ਲਈਏ ਤਾਂ ਐਕਸਪੈਕਟਡ ਆ ਕਿ ਪੈਂਹਠ ਹਜ਼ਾਰ ਤੋਂ ਸੱਤਰ ਹਜ਼ਾਰ ਦੇ ਵਿੱਚ ਵਿੱਚ ਇਹ ਫੋਨ ਜਿਹੜਾ ਤੁਹਾਨੂੰ ਮਿਲ ਜਾਏਗਾ। ਇਸੇ ਫੋਨ ਨੂੰ ਟੱਕਰ ਦੇਣ ਦੇ ਲਈ, OnePlus ਤੇਰਾਂ ਨੂੰ ਟੱਕਰ ਦੇਣ ਦੇ ਲਈ iQOO ਤੇਰਾਂ five G phone ਵੀ ਲਾਂਚ ਹੋਣ ਜਾ ਰਿਹਾ। ਸਾਰੀਆਂ ਸਪੈਸੀਫਿਕੇਸ਼ਨਾਂ ਸੇਮ ਨੇ, ਸੇਮ ਸਾਰਾ ਕੁਛ ਆ, ਸੇਮ processor ਹੋਵੇਗਾ, ਪੰਜਾਹ ਮੈਗਾਪਿਕਸਲ ਦੇ ਟ੍ਰਿਪਲ ਕੈਮਰੇ ਹੋਣਗੇ, ਰਿਫਰੈਸ਼ ਰੇਟ ਜਿਹੜੀ ਹੈ ਇਹਦੀ ਇੱਕ ਸੌ ਚੁਤਾਲੀ ਹਰਟਜ਼ ਆ, battery ਵੀ ਇਹਦੀ OnePlus ਦੇ ਵਾਂਗੂ ਹੀ ਸੇਮ ਆ, ਸਾਰਾ ਕੁਝ ਸੇਮ ਆ, ਪਰ ਇਹਦੀ ਕੀਮਤ ਜਿਹੜੀ ਆ ਪੰਜਾਹ ਹਜ਼ਾਰ ਦੇ ਕਰੀਬ ਕਰੀਬ ਰਹਿਣ ਵਾਲੀ ਆ। ਜਿਨ੍ਹਾਂ ਨੂੰ ਵੀ ਲੱਗਦਾ ਹੈ ਕਿ OnePlus ਤੇਰਾਂ ਜਿਹੜਾ ਆ ਉਹ ਮਹਿੰਗਾ ਹੋਵੇਗਾ, ਤੁਸੀਂ ਉਹ iQOO ਤੇਰਾਂ five G phone ਜਿਹੜਾ ਖਰੀਦ ਸਕਦੇ ਹੋ। ਸਪੈਸੀਫਿਕੇਸ਼ਨਾਂ ਸੇਮ ਨੇ, ਰਿਫਰੈਸ਼ ਰੇਟ ਜਿਹੜੀ ਆ ਇਹਦੀ ਚੌਵੀ ਹਰਟਜ਼ ਜ਼ਿਆਦਾ ਆ। Xiaomi ਪੰਦਰਾਂ ਸੀਰੀਜ਼ ਵੀ ਜਿਹੜੀ ਆ ਅਗਲੇ ਮਹੀਨੇ ਲਾਂਚ ਹੋ ਜਾਏਗੀ ਨਵੇਂ processor ਦੇ ਨਾਲ ਹੀ, Snapdragon eight Gen four ਦੇ ਨਾਲ, ਜਿਹਨੂੰ Snapdragon eight Elite ਵੀ ਕਿਹਾ ਜਾਂਦਾ ਆ, ਉਹਦੇ ਨਾਲ ਹੀ ਲਾਂਚ ਹੋਵੇਗੀ। ਪੰਜਾਹ ਮੈਗਾਪਿਕਸਲ ਦਾ ਟ੍ਰਿਪਲ ਕੈਮਰਾ ਹੋਵੇਗਾ, ਬੱਤੀ ਮੈਗਾਪਿਕਸਲ ਦਾ ਫਰੰਟ ਕੈਮਰਾ ਹੋਵੇਗਾ, ਇੱਕ ਸੌ ਵੀਹ ਹਰਟਜ਼ ਰਿਫਰੈਸ਼ ਰੇਟ ਹੋਵੇਗੀ, ਪਚਵੰਜਾ ਸੌ M A H the battery ਮਿਲੇਗੀ, I P sixty eight the rating ਮਿਲੇਗੀ ਨਾਲ। ਤੇ ਜੇ ਕੀਮਤ ਦੀ ਗੱਲ ਕਰ ਲਈਏ ਤੇ ਇਹਦੀ ਕੀਮਤ ਜਿਹੜੀ ਆ ਸੱਠ ਹਜ਼ਾਰ ਤੋਂ ਪੈਂਹਠ ਹਜ਼ਾਰ ਦੇ ਵਿੱਚ ਵਿੱਚ ਰਹਿਣ ਵਾਲੀ ਹੈ, ਕਿਉਂਕਿ processor ਜਿਹੜਾ ਆ ਇਹਦਾ ਵੀ A class processor ਆ। ਤੇ ਬਾਕੀ ਜਿੰਨੇ ਵੀ ਫੋਨ ਤੁਹਾਨੂੰ ਦੱਸੇ ਆ, ਮੋਸਟਲੀ ਜਿਹੜੀਆਂ ਕੰਪਨੀਆਂ ਨੇ ਹੁਣ ਇਹ ਕੰਮ ਕਰ ਰਹੀਆਂ ਨੇ ਕਿ ਕੈਮਰੇ ਦੇ ਉੱਤੇ, ਪ੍ਰੋਸੈਸਰ ਦੇ ਉੱਪਰ ਤੇ ਬੈਟਰੀ ਦੇ ਉੱਤੇ ਬਹੁਤ ਜ਼ਿਆਦਾ ਕੰਮ ਕਰ ਰਹੀਆਂ ਨੇ। ਜਿੰਨੇ ਵੀ ਫੋਨ ਦੱਸੇ ਆ, ਸਾਰਿਆਂ ਦੀ ਬੈਟਰੀ ਜਿਹੜੀ ਆ ਤਕਰੀਬਨ ਪੰਜ ਹਜ਼ਾਰ M A H ਤੋਂ ਉੱਤੇ ਆ ਰਹੀ ਆ। ਜੇ Infinix company ਦੀ ਗੱਲ ਕਰੀਏ ਤਾਂ ਆਪਣਾ ਪਹਿਲਾ ਫਲਿੱਪ ਫੋਨ ਲੈ ਕੇ ਆ ਰਹੀ ਆ Infinix Zero Flip five G। Main display ਦੀ ਗੱਲ ਕਰੀਏ, ਇੰਟਰਨਲ ਡਿਸਪਲੇ ਜਿਹੜੀ ਆ ਛੇ ਪੁਆਇੰਟ ਨੌਂ ਇੰਚ ਦੀ ਹੋਵੇਗੀ, ਇੱਕ ਸੌ ਵੀਹ ਹਰਟਜ਼ ਦੀ ਰਿਫਰੈਸ਼ ਰੇਟ ਹੋਵੇਗੀ ਤੇ ਜੇਕਰ ਐਕਸਟਰਨਲ ਡਿਸਪਲੇ ਦੀ ਗੱਲ ਕਰੀਏ ਤਾਂ ਤਿੰਨ ਪੁਆਇੰਟ ਚੌਂਹਠ ਇੰਚ ਦੀ ਡਿਸਪਲੇ ਜਿਹੜੀ ਹੈ ਇੱਕ ਸੌ ਵੀਹ ਹਰਟਜ਼ ਦੇ ਨਾਲ ਹੀ ਉਹ ਵੀ ਆਵੇਗੀ। ਦੋਵੇਂ ਜਿਹੜੀਆਂ ਡਿਸਪਲੇ ਨੇ, ਅੰਦਰਲੀਆਂ ਤੇ ਬਾਹਰਲੀਆਂ, OLED display ਨੇ। ਪ੍ਰੋਸੈਸਰ ਜਿਹੜਾ ਹੈ ਇਹਦੇ ਵਿੱਚ MediaTek Dimensity ਅੱਸੀ ਵੀਹ ਜਿਹੜਾ ਯੂਜ਼ ਕੀਤਾ ਜਾ ਰਿਹਾ, ਕਾਫੀ ਤਗੜਾ ਪ੍ਰੋਸੈਸਰ ਹੈ। ਇਹਦੇ ਵਿੱਚ ਵੀ ਦੋ ਕੈਮਰੇ ਜਿਹੜੇ ਆ, ਪੰਜਾਹ ਮੈਗਾਪਿਕਸਲ ਦਾ ਅਲਟਰਾ ਵਾਈਡ ਐਂਗਲ ਤੇ ਪ੍ਰਾਇਮਰੀ ਕੈਮਰਾ ਦੋਵੇਂ ਪੰਜਾਹ ਮੈਗਾਪਿਕਸਲ ਦੇ ਤੇ ਫਰੰਟ ਕੈਮਰਾ ਜਿਹੜਾ ਉਹ ਵੀ ਇਹਦਾ ਪੰਜਾਹ ਮੈਗਾਪਿਕਸਲ ਆਉਣ ਦੀ ਉਮੀਦ ਆ। ਇਹਦੀ ਬੈਟਰੀ ਦੀ ਗੱਲ ਕਰ ਲਈਏ ਤਾਂ ਕਰੀਬ ਕਰੀਬ ਪੰਜ ਹਜ਼ਾਰ M A H ਦੇ ਵਿੱਚ ਇਹ ਬੈਟਰੀ ਦੇ ਨਾਲ ਲਾਂਚ ਹੋਵੇਗਾ, ਸੱਤਰ ਵਾਟ ਦੀ ਚਾਰਜਿੰਗ ਨਾਲ ਮਿਲੇਗੀ। Infinix ਦੇ ਪਹਿਲੇ ਫਲਿੱਪ ਫੋਨ ਦੀ ਗੱਲ ਕਰੀਏ ਤਾਂ ਇਹਦੀ ਕੀਮਤ ਪੰਜਾਹ ਹਜ਼ਾਰ ਤੋਂ ਇਹ ਤੋਂ ਥੋੜੀ ਜਿਹੀ ਥੱਲੇ ਰਹਿਣ ਵਾਲੀ ਆ। ਤੇ ਉਧਰਲੇ ਪਾਸੇ Tecno Phantom V Fold ਦੋ, ਇਸ ਤੋਂ ਪਹਿਲਾਂ ਇਹਦਾ ਮਾਡਲ ਜਿਹੜਾ ਆਇਆ ਸੀ Tecno Phantom V Fold ਇੱਕ ਆਇਆ ਸੀ, ਹੁਣ Fold ਦੋ ਆ ਰਿਹਾ ਆ। ਇਹਦੀ ਜਿਹੜੀ ਮੇਨ ਡਿਸਪਲੇ ਉਹ ਸੱਤ ਪੁਆਇੰਟ ਅੱਠ ਨੌਂ ਇੰਚ ਦੀ ਰਹਿਣ ਵਾਲੀ ਹੈ, ਇੱਕ ਸੌ ਵੀਹ ਹਰਟਜ਼ ਦੀ ਰਿਫਰੈਸ਼ ਰੇਟ ਰਹੇਗੀ, ਟੂ ਕੇ AMOLED display ਦੀ ਰਹਿਣ ਵਾਲੀ ਆ। ਮੇਨ ਕਵਰ ਸਕਰੀਨ ਦੀ ਗੱਲ ਕਰੀਏ ਤਾਂ ਛੇ ਪੁਆਇੰਟ ਚਾਰ ਦੋ ਇੰਚ ਫੁੱਲੀ ਐਚ ਡੀ ਇੱਕ ਸੌ ਵੀਹ ਹਰਟਜ਼ ਪਲੱਸ AMOLED display ਜਿਹੜੀ ਇਹਦੀ ਰਹਿਣ ਵਾਲੀ ਆ। ਪੰਜਾਹ ਮੈਗਾਪਿਕਸਲ ਦਾ ਪ੍ਰਾਇਮਰੀ, ਪੰਜਾਹ ਮੈਗਾਪਿਕਸਲ ਦਾ ਅਲਟਰਾ ਵਾਈਡ ਐਂਗਲ। ਫਰੰਟ ਦੇ ਵਿੱਚ ਦੋ ਕੈਮਰੇ ਜਿਹੜੇ ਆ ਸੈਲਫੀ ਕੈਮਰੇ ਬੱਤੀ ਬੱਤੀ ਮੈਗਾਪਿਕਸਲ ਦੇ ਤੁਹਾਨੂੰ ਵੇਖਣ ਨੂੰ ਮਿਲਣਗੇ। ਅਠਵੰਜਾ ਸੌ M A H ਦੇ ਕਰੀਬ ਇਹਦੀ ਬੈਟਰੀ ਹੈਗੀ, ਸੱਤਰ ਵਾਟ ਦਾ ਇਹਦੇ ਨਾਲ ਤੁਹਾਨੂੰ ਚਾਰਜਰ ਮਿਲੇਗਾ। ਇਹ ਆਸ ਕੀਤੀ ਜਾ ਰਹੀ ਹੈ ਕਿ ਜਿਹੜਾ ਪ੍ਰੋਸੈਸਰ ਆ ਇਹਦੇ ਵਿੱਚ ਵੀ Snapdragon ਅੱਠ Gen ਚਾਰ ਹੀ ਤੁਹਾਨੂੰ ਵੇਖਣ ਨੂੰ ਮਿਲੇਗਾ ਤੇ ਕੀਮਤ ਇਹਦੀ ਵੀ ਜਿਹੜੀ ਆ ਪੰਜਾਹ ਹਜ਼ਾਰ ਤੋਂ ਉੱਤੇ ਹੀ ਹੋਵੇਗੀ। ਜੇਕਰ ਸਸਤੇ ਫੋਨ ਦੀ ਗੱਲ ਕਰੀਏ ਤਾਂ Samsung A ਸੋਲਾਂ ਫੋਨ ਜਿਹੜਾ ਆ ਉਹ ਲਾਂਚ ਕਰਨ ਜਾ ਰਿਹਾ ਹੈ। ਛੇ ਪੁਆਇੰਟ ਸੱਤ ਇੰਚ ਫੁੱਲੀ ਐਚ ਡੀ ਡਿਸਪਲੇ ਜਿਹੜੀ ਇਹਦੇ ਵਿੱਚ ਹੋਏਗੀ, ਸੁਪਰ AMOLED display ਹੋਵੇਗੀ, ਪੰਜਾਹ ਮੈਗਾਪਿਕਸਲ ਦਾ ਟ੍ਰਿਪਲ ਕੈਮਰਾ ਹੋਵੇਗਾ, Android ਚੌਦਾਂ ਬੇਸਡ ਇਹਦੇ ਵਿੱਚ ਆਪਰੇਟਿੰਗ ਸਿਸਟਮ ਹੋਵੇਗਾ, ਨਾਲ ਸੌਫਟਵੇਅਰ ਜਿਹੜਾ ਆ ਅਪਡੇਟ ਜਿਹੜੇ ਆ ਇਹਦੇ ਨਾਲ ਮਿਲਣਗੇ। ਜੇਕਰ ਬੈਟਰੀ ਦੀ ਗੱਲ ਕਰੀਏ ਤਾਂ ਪੰਜ ਹਜ਼ਾਰ M A H battery ਹੈ ਤਾਂ ਕੀਮਤ ਜਿਹੜੀ ਹੈ ਇਹਦੀ ਪੰਦਰਾਂ ਹਜ਼ਾਰ ਦੇ ਕਰੀਬ ਕਰੀਬ ਰਹਿਣ ਵਾਲੀ ਆ। ਜਿਵੇਂ ਆਈਫੋਨ ਨੇ ਇੱਕ ਸੋਲਾਂ Pro Max ਦੇ ਵਿੱਚ ਸਾਈਡ ਦੇ ਉੱਪਰ ਬਟਨ ਦਿੱਤਾ ਜਿਹਦੇ ਨਾਲ ਕੈਮਰਾ ਵਗੈਰਾ ਦੇ ਸਾਰੇ ਫੰਕਸ਼ਨ ਹੁੰਦੇ ਆ, ਇਵੇਂ ਇੱਕ ਸਟ੍ਰੇਟ ਬਟਨ ਦੇ ਨਾਲ Realme G T seven Pro ਜਿਹੜਾ ਲਾਂਚ ਹੋਣ ਜਾ ਰਿਹਾ। ਛੇ ਪੁਆਇੰਟ ਸੱਤ ਇੰਚ ਦੀ ਡਿਸਪਲੇ, ਇੱਕ ਪੁਆਇੰਟ ਪੰਜ K L T P O AMOLED display ਇਹਦੇ ਵਿੱਚ ਮਿਲੇਗੀ। Snapdragon ਅੱਠ Gen ਚਾਰ processor ਇਹਦੇ ਵਿੱਚ ਦੇਖਣ ਨੂੰ ਮਿਲ ਸਕਦਾ, ਇੱਕ ਸੌ ਵੀਹ ਹਰਟਜ਼ ਇਹਦੀ ਰਿਫਰੈਸ਼ ਰੇਟ ਰਹਿਣ ਵਾਲੀ ਆ। ਪੰਜਾਹ ਮੈਗਾਪਿਕਸਲ ਦਾ ਟ੍ਰਿਪਲ ਕੈਮਰਾ ਇਹਦੇ ਵਿੱਚ ਹੋਵੇਗਾ, ਬੱਤੀ ਮੈਗਾਪਿਕਸਲ ਦਾ ਇਹਦੇ ਵਿੱਚ ਸੈਲਫੀ ਕੈਮਰਾ ਹੋਵੇਗਾ, ਇਕਾਹਠ ਸੌ M A H ਦੀ ਇਹਦੇ ਵਿੱਚ ਬੈਟਰੀ ਆਉਣ ਵਾਲੀ ਆ। ਪ੍ਰੋਸੈਸਰ ਤਗੜਾ ਆ ਤੇ ਕੀਮਤ ਇਹਦੀ ਜਿਹੜੀ ਆ ਪੰਜਾਹ ਹਜ਼ਾਰ ਤੋਂ ਪਚਵੰਜਾ ਹਜ਼ਾਰ ਦੇ ਵਿੱਚ ਵਿੱਚ ਰਹਿਣ ਵਾਲੀ ਆ ਸਾਰੇ ਵੇਰੀਐਂਟ ਦੀ। ਸੋ ਗੱਲ ਇੰਨੀ ਕੁ ਹੈ, ਸਾਰੇ ਫੋਨ ਜਿਹੜੇ ਆ ਤਗੜੇ ਪ੍ਰੋਸੈਸਰਾਂ ਦੇ ਨਾਲ ਹੋ ਰਿਹਾ, ਇਹਨਾਂ ਦੇ ਵਿੱਚ Snapdragon ਅੱਠ Gen ਚਾਰ ਦੇ ਪ੍ਰੋਸੈਸਰ ਆ ਰਿਹਾ। ਸੋ ਇਹਨਾਂ ਦੀ ਤਾਂ ਕਰਕੇ ਕੀਮਤ ਵੀ ਜਿਹੜੀ ਆ ਇਹ ਵੱਧ ਹੋਵੇਗੀ। ਸੋ ਜਿਹੜਾ ਵੀ ਫੋਨ ਤੁਹਾਨੂੰ ਵਧੀਆ ਲੱਗੇਗਾ, ਉਹ ਤੁਸੀਂ ਖਰੀਦ ਸਕਦੇ ਹੋ ਆਉਣ ਵਾਲੇ ਦਿਨਾਂ ਦੇ ਵਿੱਚ। ਮੋਸਟਲੀ ਇਹ ਆ ਕਿ ਇਹਨਾਂ ਦੇ ਕੈਮਰੇ ਦੇ ਉੱਪਰ ਵੀ ਵਧੀਆ ਕੰਮ ਕੀਤਾ ਗਿਆ ਇਹਨਾਂ ਸਾਰੇ ਫੋਨਾਂ ਦੇ ਉੱਤੇ, ਤੇ ਨਾਲ ਦੀ ਨਾਲ ਇਹਨਾਂ ਦੇ processor ਜਿਹੜੇ ਆ ਟੌਪ ਕਲਾਸ processor ਆ ਰਹੇ ਆ। ਸੋ ਜਿਹੜਾ ਵੀ ਫੋਨ ਤੁਹਾਨੂੰ ਪਸੰਦ ਆਵੇਗਾ, ਤੁਸੀਂ ਜਰੂਰ ਕਮੈਂਟ ਕਰਕੇ ਦੱਸੋ ਕਿ ਕਿਹੜਾ ਫੋਨ ਤੁਸੀਂ ਖਰੀਦਣ ਵਾਲੇ ਹੋ।